ਦੋਨੇ ਪਾਸੇ ਜਿਵੇਂ ਕਹਿੰਦੇ ਪਿੰਡ ਦਾ ਘੀਰੇ ਤੋਂ ਪਤਾ ਲੱਗ ਜਾਂਦਾ। ਲੇਵਾ ਦੇਖ ਕੇ ਜਿਹੜੇ ਵੀਰ ਕਾਰੀਗਰ ਇਸ ਕੰਮ ਦੇ, ਉਹਨਾਂ ਨੂੰ ਇਹਦਾ ਲੇਵਾ ਦੇਖ ਕੇ ਪਤਾ। 18 ਲੀਟਰ ਦੁੱਧ 17 ਮੰਨ ਕੇ ਸੌਦਾ ਕਰਕੇ ਆਵੇ ਆਪਣੇ ਨਾਲ ਤਾਂ।
ਬਾਈ ਪ੍ਰਿਤਪਾਲ ਕੋਈ ਚਲੋ 17 ਮੰਨ ਲਿਓ, 17 ਤੋਂ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm BARNALA ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੁੱਧ ਚੋ ਕੇ ਮਿਣ ਕੇ ਦਿਖਾਵਾਂਗੇ। 20 ਕਿਲੋ ਦੁੱਧ ਦੇਣ ਵਾਲੀ ਮੱਝ, ਇੱਕ ਤਾਂ ਹੁੰਦੀ ਹੈ ਕਹਿਣ ਵਾਲੀ, ਤੇ ਹਵਾਨੇ ਤੇ ਨਾੜਾਂ ਦੇਖੋ, ਜਿੱਦਾਂ ਆਪਾਂ HF ਗਾਵਾਂ ਦੇ ਨਾੜਾਂ ਦੇਖਦੇ ਆ, ਉਦਾਂ ਇਹਦੇ ਰਿੰਕਲਸ ਵਗੈਰਾ ਦਿਖਾਈ ਦਿੰਦੇ ਆ। ਜਿਹੜੇ ਵੀਰ ਕਹਿੰਦੇ ਅਸੀਂ ਹਰਿਆਣੇ ਜਾਵਾਂਗੇ, ਕਿਹਦੇ ਕੋਲ ਜਾਈਏ, ਕਿੱਧਰ ਨੂੰ ਜਾਈਏ, ਕਿਤੇ ਜਾਣ ਦੀ ਲੋੜ ਨਹੀਂ। ਪਿੰਡ ਵਜੀਦਕੇ ਕਲਾਂ, ਇੱਥੋਂ ਤੁਹਾਨੂੰ ਵੀਡੀਓ ਕਵਰ ਕਰਕੇ ਦਿਖਾਉਂਦੇ ਆ। ਰੇਟ ਡਿਟੇਲ ਤੇ ਸਾਰੀ ਮੈਂਹ ਆਪਾਂ ਤੁਹਾਨੂੰ ਚੋ ਕੇ ਦਿਖਾਉਣੀ ਆ। ਆਓ ਅੱਗੇ ਵੀ ਨਾ ਕਰੀਏ ਗੱਲਬਾਤ, ਪਹਿਲਾਂ ਆਪਾਂ ਤੋਰ ਕੇ ਦਿਖਾਉਂਦੇ ਆ। ਸੋ ਵੀਰੋ ਕੱਦ ਵਿੱਡ ਵਗੈਰਾ ਤੁਸੀਂ ਝੋਟੀਆਂ ਦੇਖ ਸਕਦੇ ਹੋ ਤੇ ਨਾੜਾਂ ਵਗੈਰਾ ਦੇਖੋ ਥੱਲੇ। ਇਹ ਨਹੀਂ ਗੱਲ ਵੀ ਇੱਕ ਪਾਸੇ ਨਾੜਾਂ ਦਿਖਾਤੇ ਤੇ ਦੂਜੇ ਪਾਸੇ ਆਹ ਦੇਖੋ, ਦੋਨੇ ਪਾਸੇ ਜਿਵੇਂ ਕਹਿੰਦੇ ਪਿੰਡ ਦਾ ਘੀਰੇ ਤੋਂ ਪਤਾ ਲੱਗ ਜਾਂਦਾ। ਲੇਵਾ ਦੇਖ ਕੇ ਜਿਹੜੇ ਵੀਰ ਕਾਰੀਗਰ ਇਸ ਕੰਮ ਦੇ, ਉਹਨਾਂ ਨੂੰ ਇਹਦਾ ਲੇਵਾ ਦੇਖ ਕੇ ਪਤਾ ਲੱਗ ਗਿਆ ਨਾ। ਉਹਨਾਂ ਨੇ 2 ਦਿਨ ਤਿੰਨ ਟਾਈਮ ਚੋਣ ਵਾਲੀ ਗੱਲ ਕਰਨੀ ਵੀ ਨਹੀਂ, ਗੱਲ ਇੱਕੋ ਹੀ ਕਰਨੀ ਆ ਬਾਈ ਜੀ, ਗੂਗਲ ਪੇ ਕਿਹੜੇ ਨੰਬਰ ਤੇ ਚੱਲਦਾ। ਸੋ ਜਿਹੜੇ ਵੀਰ ਇੱਕ ਗੱਲ ਹੋਰ ਆ ਕਿ ਵਾਰ ਮੱਝ ਹੁੰਦੀ ਆ ਵੱਡੀ ਤੇ ਮੂਹਰੇ ਸਾਤੀ ਕੁੰਬਲਾ ਹੁੰਦਾ, ਪਹਿਲਾਂ ਤੇ ਪੁਆਇੰਟ ਚੈੱਕ ਕਰੋ, ਪੁਆਇੰਟ ਹੀ ਦੇਖਣ ਵਾਲੀ ਗੱਲ ਆ ਇਹਦੇ ਵਿੱਚ ਜਮਾ। ਤੇ ਜਿਵੇਂ ਕਹਿੰਦਾ ਵੀ ਅਮਰੀਕਾ ਦਾ ਵੀਜ਼ਾ ਲੱਗਣ ਲੱਗ ਅੱਧੇ ਪੁਆਇੰਟ ਤੇ ਵੀਜ਼ਾ ਕੱਟਿਆ ਜਾਂਦਾ ਹੁੰਦਾ, ਉਹ ਸਿਸਟਮ ਇਹਦੇ ਵਿੱਚ ਆ। ਇਕੱਲੇ ਇਕੱਲੇ ਪੁਆਇੰਟ ਨੋਟ ਕਰਨ ਵਾਲੇ ਆ। ਸਿੰਗ ਸਾਈਜ਼ ਦੀ ਸੋਹਣੀ, ਬਾਡੀ ਲਾਈਨ ਦੀ ਸੋਹਣੀ ਤੇ ਬਾਕੀ ਪਤਲੀ ਟੇਲ ਜਮਾ। ਸੋ ਬਾਕੀ ਬੈਕ ਸਾਈਡ ਤੋਂ ਪਿੱਠਾ ਦੇਖੋ ਚੌੜਾ, ਜਿਹਨੂੰ ਪੰਜਾਬੀ 'ਚ ਕਹਿੰਦੇ ਮੰਜਾ ਡਹਿੰਦਾ। ਤੇ ਮਗਰ ਬੱਚਾ ਵੀ ਦੇਖੋ ਜੈਡ ਬਲੈਕ ਜਮਾ, ਚੰਗਾ ਸਾਹਣ ਤਿਆਰ ਕਰਨ ਵਾਲਾ। ਆਓ ਅੱਗੇ ਵੀਰ ਨਾਲ ਕਰਦੇ ਹਾਂ ਗੱਲਬਾਤ। ਸੋ ਵੀਰੋ ਬੱਚਾ ਚੁੰਘਦਾ ਦੇਖ ਸਕਦੇ ਹੋ, ਬੱਚਾ ਲਾ ਕੇ ਪਸਮਾ ਕੇ ਤੇ ਬਾਕੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਣੇ ਆ। ਕਿਹੜਾ ਬੱਚਾ ਚੁੰਘਦਾ ਤੁਸੀਂ ਦੇਖੋ, ਕਿਉਂਕਿ ਬੱਚਾ ਚੁੰਘਦਾ ਦਿਖਾਉਣਾ ਜ਼ਰੂਰੀ ਆ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ।
ਓਕੇ ਬਾਈ।
ਓਕੇ, ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਪ੍ਰਿਤਪਾਲ, ਸਤਿ ਸ਼੍ਰੀ ਅਕਾਲ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਪ੍ਰਿਤਪਾਲ ਮਨਦੀਪ ਸਿੰਘ, ਪਿੰਡ ਵਜੀਦਕੇ ਕਲਾਂ ਜੀ।
ਜ਼ਿਲ੍ਹਾ ਬਰਨਾਲਾ ਆ ਗਿਆ ਹਨਾ?
ਜ਼ਿਲ੍ਹਾ ਬਰਨਾਲਾ ਬਾਈ, ਹਾਂਜੀ।
ਸੋ ਵੀਰੋ ਆਪਾਂ ਤੁਹਾਨੂੰ ਝੋਟੀ ਦੀ ਚੁਆਈ ਕਰਕੇ ਦਿਖਾਉਣੇ ਪਏ ਆ। ਤੇ ਬਾਈ ਜੀ ਨੰਬਰ ਬੋਲਿਓ ਆਪਣਾ।
90417 41472 ਬਾਈ ਪ੍ਰਿਤਪਾਲ।
ਮਾੜੇ ਪਾਸੇ ਵਾਲੀ ਮੈਨੂੰ ਥਣ ਦਿਖਾ ਦਿੰਦੇ। ਸੋ ਪਸਮਾ ਵਗੈਰਾ ਦੇਖੋ ਚਾਰੇ ਥਣਾਂ ਦਾ ਇੱਕੋ। 90417
41472 ਵੀਰੇ।
ਤੇ ਜਿਹੜੀ ਆਪਾਂ ਵੀਰੇ ਝੋਟੀ ਚੁਆਈ ਕਰਦੇ ਪਏ ਆ ਹਨਾ?
ਹਾਂਜੀ ਵੀਰੇ।
ਤੇ ਕਿਹੜਾ ਸੂਆ ਸੂਈ ਆ ਇਹ?
ਇਹ ਬਾਈ ਪ੍ਰਿਤਪਾਲ ਓਰੀਜਨਲ ਤੀਜਾ ਸੂਆ ਸੂਈ ਆ ਵੀਰੇ।
ਅੱਛਾ, ਤੀਜਾ ਸੂਆ ਓਰੀਜਨਲ ਸੂਈ ਆ। ਤੇ ਬੱਚਾ ਆ ਗਿਆ ਇਹਦੇ ਪਿੱਛੇ ਮੇਲ ਕਾਫ ਕੱਟਾ।
ਹਾਂ, ਮੇਲ ਕਾਫ ਆ ਬਾਈ।
ਤੇ ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਅੱਜ 17 ਦਿਨ ਹੋ ਗਏ ਪ੍ਰਿਤਪਾਲ।
ਸੋ 17 ਦਿਨ ਹੋ ਗਏ ਅੱਜ ਸੂਈ ਨੂੰ। ਤੇ ਬਾਕੀ ਯਾਰ ਬੱਚਾ ਦੇਖੋ ਮਗਰ ਜੈਡ ਬਲੈਕ ਆ। ਜਿਹੜੇ ਵੀ ਕਹਿੰਦੇ ਅਸੀਂ 20 ਕਿਲੋ ਵਾਲੀ ਮੈਂਹ ਦਾ ਕੱਟਾ ਲੈਣਾ ਜੀ, ਲੱਖ ਰੁਪਇਆ ਲਾ ਦਾਂਗੇ ਜੀ, 1.5 ਲੱਖ ਰੁਪਇਆ ਲਾ ਦਾਂਗੇ। ਸੋ ਮੱਝ ਲਓ, ਨਾਲੇ ਚੋ ਕੇ ਲਓ ਘਰੇ, ਤੇ ਆਪੇ ਪਤਾ ਲੱਗ ਜੇ ਵੀ ਹਾਂ ਆਪਾਂ ਬੱਚਾ ਘਰੇ ਪਾਲ ਰਹੇ ਆ। ਸੋ ਕੱਟਾ ਵੀ ਕਹਿੰਦਾ ਵਾ ਕੋਈ ਮਾਮੂਲੀ ਕੱਟਾ ਨਹੀਂ ਜਿਹੜਾ ਪਿੱਛੇ ਆ। ਤੇ ਵੀਰੇ ਸਾਹਣ ਦਾ ਪਤਾ ਕਿਹੜੇ ਦਾ ਬੱਚਾ ਇਹ?
ਹਾਂ ਬਾਈ, ਆਪਾਂ ਨੂੰ ਟਿਕੈਤ ਦਾ ਦੱਸਿਆ ਨੇ, ਬਾਕੀ ਆਪਾਂ ਪੱਕਾ ਕਰਕੇ ਪੁੱਛ ਕੇ ਦੱਸਦੇ ਹਾਂ।
ਠੀਕ ਹੈ। ਸੋ LDF ਵਾਲੇ ਟਿਕੈਤ ਦਾ ਆ ਗਿਆ ਪਿੱਛੇ ਬੱਚਾ ਇਹਦੇ। ਤੇ ਬਾਕੀ ਜਾਨ ਪ੍ਰਾਣ ਦੇਖੋ ਮੈਂਹ ਇਹਦੇ ਵਿੱਚ ਚੰਗੀ ਆ। ਤੇ ਲਿੱਸੀ ਨਾਵੀਂ ਦਾ ਕਹਿੰਦਾ ਭਾਵ ਅੱਜ ਗੱਲਾਂ ਕਰਦੇ ਸੋਹਣੇ ਲੱਗਦੇ ਆਪਾਂ ਵੀ ਕੋਈ ਮਾਈਨਸ ਪੁਆਇੰਟ ਤਾਂ ਇਹਦੇ ਵਿੱਚ ਹੈ ਹੀ ਨਹੀਂ ਜਮਾ ਹਨਾ?
ਤੇ ਚੋਣ ਦਾ ਵੀਰੇ ਆਉਂਦਾ ਨਜ਼ਾਰਾ ਜਮਾ?
ਚੋਣ ਤਾਂ ਬਈ ਜਿਹੇ ਜੀ ਗਾਂ ਚੋਲੀ, ਜਿਹੇ ਜੀ ਵਰਤਪਾਲ, 2.5 ਪੌਣੇ 3 ਕਿਲੋ ਤਾਂ ਗਾੜੀ ਆ ਵੀਰੇ ਇਹਦੀ।
ਸੋ ਹੁਣ ਸ਼ਾਮ ਦਾ ਟਾਈਮ ਆ, 5:30 ਤੋਂ 5-7 ਮਿੰਟ ਉੱਤੇ ਆਪਾਂ ਚਵਾਈ ਕਰਦੇ ਪਏ ਆ, ਹਨਾ?
ਬਸ ਸਵੇਰੇ ਵੀ 5:30 5:40 ਤੇ ਹੁੰਦੀ ਆ ਬਾਈ ਇਹਦੀ ਚਵਾਈ।
ਅੱਛਾ, ਤਿੰਨ ਟਾਈਮ, ਦੋ ਟਾਈਮ, ਚਾਰ ਟਾਈਮ, ਜਿੰਨਾ ਟਾਈਮ ਮਰਜ਼ੀ ਚੋਈ ਚੱਲੇ, ਘਰੇ ਤਸੱਲੀ ਕਰਕੇ ਲੈ ਕੇ ਜਾਵੇ ਬੰਦਾ।
ਵੀਰੇ ਆਪਣੇ ਘਰੋਂ ਭਾਵੇਂ 10 ਟਾਈਮ ਚੋਲੇ।
ਸੋ ਇੱਥੋਂ ਤਸੱਲੀ ਕਰਕੇ ਲੈ ਕੇ ਜਾਇਓ ਜਮਾ, ਤੇ ਜਮਾ ਨਜ਼ਾਰੇਦਾਰ ਵਾਲੀ ਮੈਂਹ। ਤੇ ਬਾਕੀ ਯਾਰ ਮਗਰ ਜਿਹੜਾ ਬੱਚਾ ਆਪਾਂ ਕਹਿ ਦਿੰਦੇ ਆ ਵੀ ਆਪਾਂ ਬਰੀਡ ਤਿਆਰ ਕਰਨੀ ਆ, ਤੇ ਬਾਕੀ ਮੈਂਹ ਦੇ ਜਿਹੇ ਜਿਹੇ ਮਰਜ਼ੀ ਸੀਮਨ ਰਖਾਈ ਚੱਲੋ, ਤੁਹਾਡੇ ਘਰੇ ਬਰੀਡ ਤਿਆਰ ਕਰ ਦੇਣੀਆਂ ਨੇ।
ਬਿਲਕੁਲ।
ਸੋ ਬੱਚਾ ਬੜਾ ਜ਼ਬਰਦਸਤ, ਮੈਂ ਕਹਿੰਦਾ ਰੱਸਾ ਦੂਹਰਾ ਕਰਕੇ ਪਾਇਆ ਵਾ, ਹਨਾ?
ਹਾਂਜੀ ਹਾਂ।
ਇੱਕ ਨਾਲ ਤਾਂ ਬੰਨ੍ਹਿਆ ਹੀ ਨਹੀਂ ਜਾਂਦਾ ਉਹ।
ਇਹ ਵੀਰੇ ਗਾੜੀ ਸਾਰੀ ਇਹਨੂੰ ਪਿਆ ਦਿੰਦੇ ਆ ਪ੍ਰਿਤਪਾਲ।
ਅੱਛਾ, ਸਾਨੂੰ।
ਆਪਣੇ ਕੋਲ ਹੋ ਗਿਆ ਅੱਜ ਛੇਵਾਂ ਸੱਤਵਾਂ ਦਿਨ, ਉਹ ਵੀ ਐਂ ਪਿਆਉਂਦੇ ਸੀ। ਆਪਾਂ ਵੀ ਗਾੜੀ ਮੰਨ ਲਓ 2.5 ਪੌਣੇ 3 ਕਿਲੋ ਦੀ, 5 ਲੀਟਰ ਮੰਨ ਲਓ, 5 ਕਿਲੋ ਸੁਬਾਹ ਸ਼ਾਮ ਪੀਂਦਾ ਹੈਗਾ ਦੁੱਧ।
ਤੇ ਬਾਕੀ ਨਾੜਾਂ ਨੂੜਾਂ ਯਾਰ ਹਨਾ ਵੀ ਗੁੰਦੀ ਪਈ ਆ ਚਾਰੇ ਪਾਸਿਓਂ।
ਹਾਂਜੀ ਹਾਂ ਵੀਰੇ, ਬਿਲਕੁਲ ਬਿਲਕੁਲ ਬਾਈ।
ਤੇ ਇਹ ਐਫਰਾਈ ਤਾਂ ਉਧਰੋਂ ਹੀ ਹੋਣੀ ਆ, ਹਨਾ?
ਹਾਂ ਵੀਰੇ, ਇਹ ਹੈਗਾ ਗਾ ਹਰਿਆਣੇ ਚ ਬਾਈ, ਵਾਹਵਾ ਮਸ਼ਹੂਰ ਆ, ਜਿਹਨੂੰ ਨੌਲੇਜ ਹੈਗੀ ਹੈ ਇਹ ਗੱਲਾਂ ਬਾਰੇ।
ਜੀ।
ਤਾਊ ਆ ਪਾਂਡਵਾਨ।
ਅੱਛਾ, ਉਹਦੇ ਕੋਲੋਂ ਪਿਛਲੀ ਵਾਰਾਂ ਦੀ ਕਿਤੇ ਆਈ ਵੀ ਆ?
ਉਹ ਤੋਂ ਪਿਛਲੀ ਵਾਰ ਆਈ ਸੀ ਬਾਈ। ਹਾਂਜੀ ਹਾਂਜੀ।
ਜੀ। ਸੋ ਵੀਰੋ ਨਾੜਾਂ ਨੂੜਾਂ ਯਾਰ ਆ ਕਿਆ ਬਾਤਾਂ ਯਾਰ, ਕਿਆ ਕਹਿਣੇ ਅੱਜ ਦਾ ਜੇ ਮੈਂ ਚਾਰ ਚਾਨੀ ਆ। ਸੋ ਜਿਹੜੇ ਵੀਰ ਚਾਹਵਾਨ ਹੈਗੇ ਆ ਵੀ ਅਸੀਂ ਚੰਗੀ ਨਸਲ ਦੀ ਝੋਟੀ ਲੈਣੀ ਆ, ਬਰੀਡ ਵਾਲੀ, ਇੱਕ ਹੀ ਰੱਖਣੀ ਆ ਘਰੇ ਅਸੀਂ। ਸੋ ਕਹਿਣ ਦਾ
ਬਾਈ ਪ੍ਰਿਤਪਾਲ, ਪਤਾ ਕੀ ਗੱਲ ਆ, ਦੋ ਦੀ ਜਗ੍ਹਾ ਇੱਕ ਰੱਖ ਲਓ, ਠੀਕ ਹੈ ਨਾ?
ਸੋ ਜਮਾ ਜਾਇਜ਼ ਗੱਲ ਆ ਯਾਰ।
ਜਿਵੇਂ ਹੁਣ ਅਗਲਾ ਹਰੇਕ ਹੀ ਵੀਡੀਓ ਤਾਂ ਮੰਨ ਲਓ ਮੇਰੇ ਵਰਗਾ ਕਹਿ ਜਾਂਦਾ ਇਹ ਗੱਭਣ ਆ ਜੀ, 16 ਦੇ ਦੂ, 15 ਦੇ ਦੂ। ਇਹ ਆਪਣੇ ਘਰੇ ਮੰਨ ਲਓ 18 ਤੋਂ ਉੱਪਰ ਹੋਊਗਾ, 19 ਹੋਊਗਾ, 18 ਕੋਈ 10 ਡੰਗ ਚੋ ਕੇ ਲੈ ਜਾ ਆਪਣੇ ਤਿਆਰ ਆ ਵੀਰੇ ਇਹਦਾ।
ਸੋ 18 ਕਿਲੋ ਦੁੱਧ ਜਮਾ ਹਾਜ਼ਰ ਆ।
ਮਗਾ 18 ਲੀਟਰ ਬਾਈ, 9 ਲੀਟਰ ਡੰਗ ਦੇ ਕੋਈ ਵੀ ਚੋ ਸਕਦਾ ਆਪਣੇ ਕੋਲ।
ਸੋ ਕਿਲੋਆਂ 'ਚ ਕਹਿੰਦਾ ਬਸ 17 ਕਿਲੋ ਮੰਨ ਲੈ ਵੀ ਜਮਾ ਹਾਜ਼ਰ ਹੈਗਾ।
ਬਸ ਕਿਲੋਆਂ 'ਚ 16 ਹੋਊ ਬਾਈ ਪ੍ਰਿਤਪਾਲ।
ਸੋ ਲੀਟਰਾਂ ਦੇ ਵਿੱਚ ਆਪਾਂ ਝੱਗ ਬੜਾ ਮਾੜਾ ਮੋਟਾ ਆ ਜਾਂਦਾ, ਹਨਾ?
ਹਾਂਜੀ ਹਾਂ।
ਵੀ 18 ਲੀਟਰ ਕਿਲੋਆਂ ਦੇ ਵਿੱਚ ਵਿੱਚ ਵੀ ਹਰ ਇੱਕ ਕਹਿੰਦਾ। ਚਲੋ ਆਪਾਂ ਹੀ ਵਪਾਰ ਕਰਦੇ ਬਾਈ, 16 ਕਿਲੋ ਵਾਲੀ ਮੈਂਹ ਦੀ ਕੱਟੀ ਆਏਗੀ, 17 ਕਿਲੋ ਵਾਲੀ ਮੈਂਹ ਦੀ ਕੱਟੀ ਆਏਗੀ। ਸੋ ਇੱਕ ਗੱਲ ਮੈਂ ਵੀਡੀਓ ਦੇ ਵਿੱਚ ਹੀ ਦੱਸਦਾ, ਸੋ ਜਿਵੇਂ ਕੱਟਾ ਇੰਨਾ ਹੁੰਦੜ ਹੇਰ ਖੜਾ ਗਾ ਤੇ ਕੱਟਾ ਹੀ ਤੁਹਾਡਾ ਚੰਗੇ ਰੁਪਈਆਂ ਦਾ, ਚਾਹੇ ਕੋਈ ਵੀਰ ਮੇਰੇ ਨਾਲ ਸੌਦਾ ਕਰ ਲੇ, ਮੈਂ ਵੀ ਕੱਟਾ ਭਾਲਦਾ ਫਿਰਦਾ ਸਾਹਣ, ਵੀ ਇਹੋ ਜਿਹਾ ਸਾਹਣ ਦਾ ਬਾਈ ਮੁੱਲ ਪਊਗਾ ਜਮਾ ਯਾਰ।
ਹਾਂਜੀ ਬਿਲਕੁਲ ਪਊ ਵੀਰੇ।
ਸੋ ਇਹ ਤਾਂ ਗੱਲ ਹੈ ਨੀ ਵੀ ਤੁਸੀਂ ਕੱਟਾ ਪਾਲ ਲਿਆ ਮੈਂ ਤੇ ਤੁਹਾਡੇ ਰੁਪਈਏ ਨਾ ਵੱਟੇ ਜਾਣਗੇ।
ਬਾਕੀ ਪ੍ਰਿਤਪਾਲ, ਪਤਾ ਕੀ ਗੱਲ ਆ, ਆਪਣੇ ਕੋਲ ਇਹਨੂੰ ਅੱਜ ਛੇਵਾਂ ਸੱਤਵਾਂ ਦਿਨ ਆਈ ਨੂੰ, ਹੁਣ ਇਹ ਸਿਰਫ 5 ਕਿਲੋ ਦਾਣਾ ਖਾਂਦੀ ਆ ਮੰਨ ਲਾ।
ਜੀ। ਜੀ।
5 ਕਿਲੋ ਦਾਣਾ ਖਾ ਕੇ ਇਹ 18 ਲੀਟਰ ਦੁੱਧ ਦੇ ਰਹੀ ਆ।
ਸੋ 5 ਕਿਲੋ ਦਾਣਾ ਖਾ ਕੇ 18 ਲੀਟਰ ਦੁੱਧ।
ਹਾਂਜੀ ਵੀਰੇ, ਜਿੱਦਾਂ ਇਹ 7-8 ਕਿਲੋ ਦਾਣਾ ਖਾਊ ਮੰਨ ਲਾ, 20 ਪਲੱਸ ਵਾਲੀ ਮੱਝ ਆ ਬਈ।
ਸੋ ਜਮਾ ਯਾਰ ਨਾੜਾ ਨੂੜਾ ਕਹਿੰਦਾ ਬਾਈ ਇਦੂ ਗਾਹਾਂ ਤਾਂ ਬਸ ਬੰਦੇ ਦੇ ਆਪਦੇ ਖੁਰਨੀ 'ਚ ਦਮ ਚਾਹੀਦਾ ਵੀ ਸਾਂਭ ਸੰਭਾਲ ਤੇ ਵੀ ਕਿੰਨਾ ਚੋ ਸਕਦਾ ਬਸ।
ਬਸ ਗੱਲ ਤਾਂ ਉਹ ਆ ਵੀਰੇ ਮੇਨ, ਜਿਹਨੇ ਹੁਣ ਲਿਜਾ ਕੇ ਬੰਨ੍ਹ ਕੇ ਮੁੜ ਕੇ ਦੇਖਣੀ ਨਹੀਂ ਹੈ ਨਾ, ਉਹਦੇ ਕੋਲ ਇਹ 15 ਵੀ ਦੇ ਸਕਦੀ ਆ।
ਜੀ।
ਜਿਹਨੇ ਗੌਰ ਧਿਆਨ ਨਾਲ ਪੂਰੀ ਕੇਅਰ ਕਰਨੀ ਆ ਬਾਈ, ਇਹ 21 22 ਵੀ ਦੇ ਸਕਦੀ।
ਸੋ ਗੱਲ ਆ ਗਿਆਨ ਧਿਆਨ, ਗਿਆਨ ਦੇ ਨਾਲ ਧਿਆਨ ਵੀ ਜ਼ਰੂਰੀ ਆ, ਹਨਾ?
ਬਿਲਕੁਲ, ਮੇਨ ਦਾ ਧਿਆਨ ਆ ਬਾਈ। ਅਸਲ ਬਰੀਡ ਵੀ ਕਰਦੀ ਆ ਬਾਈ, ਜੇ ਨਾ ਬਰੀਡ ਹੋਵੇ ਬਾਈ, ਭਾਵੇਂ ਦੀ ਬਦਾਮ ਪਾਈ ਚੱਲੇ ਤਾਂ ਉਹਨੇ ਵੀ ਨਹੀਂ ਕੱਢਣਾ, ਹਨਾ?
ਸੋ ਆ ਦੇ ਨਹੀਂ ਦਿੰਦੀ ਬਈ ਜਮਾ।
ਗੱਲ ਤਾਂ ਇਹ ਆ।
ਸੋ ਬਾਕੀ ਯਾਰ ਚੋਣ ਸਮਾ ਦੇਖੋ, ਐ ਆਰਾਮ ਨਾਲ ਪੈਰ ਗੱਡੀ ਖੜੀ ਆ ਹਨਾ।
ਨਾ ਵੀਰੇ, ਤਾਂ ਤੁਹਾਡੇ ਤੋਂ ਥੋੜਾ ਜਿਹਾ ਕਰਦੀ ਆ, ਜਿੱਥੇ ਖੜ ਜਾਂਦੀਆਂ ਮੰਨ ਲਓ ਗਾਲੀ ਕਰਨ ਲੱਗ ਜਾਂਦੀ ਆ।
ਸੋ ਆਹ ਦੇਖੋ ਗਾਲਾ ਹੀ ਦੱਸ ਥੱਲੇ ਗਾਲਾ ਬੜ ਬੜ ਆਹੂ ਲਾ ਦਿੰਦੇ ਆ ਜਮਾ ਹਨਾ।
ਹਾਂਜੀ ਹਾਂ,
ਸੋ ਜਿੰਨਾ ਖਾਂਦੇ ਫਿਰ ਉਨੀ ਗਾਲੀ ਕਰਕੇ ਪਸ਼ੂ ਹਾਜ਼ਮ ਕਰਦਾ ਹੈਗਾ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਤੇ ਬਾਈ ਚੋਣ ਦਾ ਉਹਨਾਂ ਨਜ਼ਾਰਾ ਜਮਾ।
ਵੀਰੇ ਦੂਜੇ ਘਰੇ ਸੁਣਦਾ ਜਦੋਂ ਚੋਣਾ ਸ਼ੁਰੂ ਕਰਦੇ ਆ, ਭਾਵੇਂ ਦੀ ਬੱਚਾ ਚੋਲੇ ਬਾਈ 10 ਸਾਲ ਦਾ, ਇੰਨੀ ਚਵਾਈ ਤੁਹਾਨੂੰ ਦੀਂਦੀ ਵੀ ਆ ਵੀਰੇ ਦੇਖੋ।
ਸੋ ਯਾਰ ਕਿਆ ਬਾਤ ਆ, ਫਸਟ ਕਲਾਸ ਝੋਟੀ ਆ। ਤੇ ਯਾਰ ਕੋਈ ਵੀਰ ਆ ਕੇ ਮੇਰੇ ਹਿਸਾਬ ਨਾਲ ਇਹਦਾ ਕਹੀ ਸਾਡੇ ਪਸੰਦ ਨਹੀਂ ਆਈ।
ਨਹੀਂ ਨਹੀਂ ਵੀਰੇ, ਬਿਲਕੁਲ।
ਤੇ ਜਿਹੜੇ ਵੀਰ ਨੇ ਲੈਣੀ ਆ ਤਾਂ ਕਹਿੰਦਾ ਭਾਵੇਂ ਤਾਂ ਅੱਖ ਦੇ ਝਮਕੇ ਵਾਲਾ ਕੰਮ ਆ, ਕਿਉਂਕਿ ਚੀਜ਼ ਇੱਕ ਆ ਇਦਾਂ ਦੀ, ਕਦੇ ਢਾਵੀਂ ਵੀਡੀਓ ਪਾਉਂਦੇ ਆਪਾਂ ਮਹੀਨੇ 'ਚ ਕਦੇ।
ਬਾਈ ਫਿਰ ਤਾਂ ਜਿਵੇਂ ਹੁਣ ਅੱਗੇ ਮੇਲੇ ਆ ਰਹੇ ਆ, ਕਿਸੇ ਨੇ ਵੀ ਦੇਖੋ ਆਪਣੇ ਕੋਲ ਥੋੜਾ ਜਿਹਾ ਟਾਈਮ ਨਹੀਂ ਗੱਲੇ ਕਰਕੇ ਹਨਾ, ਮੇਲਿਆਂ 'ਚ ਵੀ ਜੇ ਕਿਸੇ ਨੇ ਕੰਪੀਟੀਸ਼ਨ ਲੜਾਉਣਾ ਗਾ ਮੱਝ ਕੋਲ ਕਰ ਸਕਦੀ ਆ ਬਾਈ।
ਉਹਨਾਂ 'ਚ ਖੜਨ ਵਾਲੀ ਹੈਗੀ ਆ।
ਬਿਲਕੁਲ ਵੀਰੇ, ਬਿਲਕੁਲ।
ਸੋ ਯਾਰ ਬਾਕੀ ਜਾਇਜ਼ ਗੱਲ ਆ। ਤੇ ਬਾਈ ਮੁੱਲ ਦੱਸ ਦੇ ਫਿਰ ਇਹਦਾ ਕੀ ਆ। ਵਿੱਚ ਆਮ ਤੌਰ ਤੇ ਗੱਲ ਆ ਜਾਂਦੀ ਬਾਈ ਇਹ ਘਰੇਲੂ ਮੈਂ ਅਸੀਂ ਮੁੱਲ ਫੋਨ ਤੇ ਕਰਾਂਗੇ।
ਪ੍ਰਿਤਪਾਲ
ਸੋ ਕਿਸੇ ਨੇ ਲੱਖ ਲਾਉਣਾ, ਕਿਸੇ ਨੇ 2 ਲੱਖ ਲਾਉਣਾ ਹਨਾ, ਕਿ ਰੇਟ ਵਿੱਚ ਹੋਵੇ ਜਿਹਨੂੰ ਜਿਹੜੀ ਜੇਬ ਦੇ ਹਿਸਾਬ ਨਾਲ ਆਪਣਾ ਆਪ ਹੀ ਫੋਨ ਲਾਊ ਅਗਲਾ।
ਬਿਲਕੁਲ ਬਾਈ, ਪ੍ਰਿਤਪਾਲ ਪਤਾ ਕੀ ਗੱਲ ਆ, ਕੋਈ ਕਿਹੜਾ ਆਪਾਂ ਕਿਹੜਾ ਚੋਰੀ ਕਿਸੇ ਤੋਂ ਖੋਲ ਕੇ ਲਿਆਂਦੀ ਆ, ਪੈਸੇ ਲਾ ਕੇ ਪੇਮੈਂਟ ਭਰ ਕੇ ਆਪਾਂ ਲਿਆਉਂਦੇ ਆ ਹਨਾ।
ਜੀ ਜਾਇਜ਼ ਗੱਲ ਆ
ਐਵੇਂ ਹਰੇਕ ਕਹਿੰਦਾ ਬਾਅਦ ਚ ਕਰਾਂਗੇ, ਫੋਨ ਤੇ ਕਰਾਂਗੇ, ਉਹ ਗੱਲ ਦਾ ਨਹੀਂ ਇਹਦਾ ਸਵਾਲ ਆਉਂਦਾ। ਤੇ ਜਿਹੜੇ ਹਿਸਾਬ ਨਾਲ ਬਾਈ ਪ੍ਰਿਤਪਾਲ ਦੁੱਧ ਆ, ਮੱਝ ਆ, ਇਹਦਾ ਕੋਈ ਰੇਟ ਹੀ ਨਹੀਂ। ਪਹਿਲਾਂ ਤਾਂ ਇਹ ਹੈ ਗੱਲ, ਆਪਾਂ ਘਰੇ ਕਿੰਨੀਆਂ ਕੁ ਰੱਖੀ ਜਾਵਾਂਗੇ, ਆਪਣਾ ਕੰਮ ਆ ਦੇਖੋ ਲਿਆ ਕੇ ਸੇਲ ਕਰਨਾ ਹਨਾ।
ਜੀ, ਨਹੀਂ ਰੱਖਿਆ ਜਾਂਦੀਆਂ ਹਨਾ।
ਇਹ ਵੀਰੇ ਰੇਟ ਤਾਂ ਦੇਖੋ ਇਹਦਾ ਜਿਹੜਾ ਮਰਜ਼ੀ ਕਰਾ ਲਓ, 1,95,000 ਦੀ ਦੇ ਦਾਂਗੇ।
1.95 ਦੀ ਆਪਾਂ ਦੇਣੀ ਆ।
ਬਿਲਕੁਲ ਛੋਟ ਆਪਾਂ ਕਰ ਦਾਂਗੇ ਇਹਦੇ ਜ਼ਿਆਦਾ
ਸੋ ਮੰਗਣ ਨੂੰ 2 ਮੰਗ ਲਏ, 2.10 ਮੰਗ ਲਏ, ਉਹ ਵੀ ਕੋਈ ਫਾਇਦਾ ਨਹੀਂ ਹਨਾ।
ਵੀਰੇ। ਹਾਂ ਬਿਲਕੁਲ।
ਸੋ 1.95 ਜਦੋਂ ਦੁੱਧ ਬਾਈ ਜੀ ਮਿਣ ਕੇ ਦੇਣਾ ਤੁਹਾਨੂੰ ਲੀਟਰ ਲਾ ਕੇ, ਉਹ ਬਾਈ ਜੀ 1.5 ਤੋਂ ਬਾਹਰ ਜਾਂਦੀਆਂ ਹੈਗੀਆਂ। ਸੋ 1,95,000 ਰੁਪਈਆ।
ਪ੍ਰਿਤਪਾਲ ਪਤਾ ਕੀ ਗੱਲ ਆ ਵੀਰੇ, ਜੇ ਦੁੱਧ ਹੁੰਦਾ ਕੁਆਲਿਟੀ ਨਹੀਂ ਹੁੰਦੀ, ਕੁਆਲਿਟੀ ਹੁੰਦੀ ਆ ਦੁੱਧ ਨਹੀਂ ਹੁੰਦਾ।
ਹਾਂ ਉਹੀ ਗੱਲ ਆ ਵੀ
ਇਹਦੇ 'ਚ ਦੋਨੇ ਚੀਜ਼ਾਂ ਨੇ, ਕੁਆਲਿਟੀ ਵੀ ਆ, ਹਾਈਟ ਲੈਂਥ ਦੇਖੋ ਇਹਦੀ ਕਿੰਨੀ ਆ ਵੀਰੇ, ਸੀਲ ਠੰਡੀ, ਥੱਲੋਂ ਚਵਾਈ, ਸਾਰਾ ਕੁਛ ਹੀ ਆ ਵੀਰੇ ਇਹਦੇ 'ਚ।
ਬਾਕੀ ਝੋਟੀ ਬਾਣਾ ਜੀ, ਤੇ ਬਾਕੀ ਲੇਵਾ ਵੀ ਯਾਰ ਜਮਾਂ ਝਾੜਦੀ ਤੁਰੀ ਜਾਂਦੀਆਂ ਹਨਾ।
ਹਾਂਜੀ ਹਾਂ ਵੀਰੇ, ਪ੍ਰਿਤਪਾਲ ਬਿਲਕੁਲ
ਸੋ ਜਿਉਂ ਜਿਉਂ ਚਵਾਈ ਹੁੰਦੀ ਜਾਂਦੀ ਹੈ, ਜਿਵੇਂ ਫੁੱਟਬਾਲ ਦੇ ਵਿੱਚ ਆਪਾਂ ਹਵਾ ਕੱਢ ਦਿੰਦੇ ਆ ਨਾ, ਸੋ ਲੇਵਾ ਦੇਖੋ ਇੱਥੇ ਝਾੜਦੀ ਤੁਰੀ ਜਾਂਦੀ, ਬਾਲਟੀ ਤਾਂ ਹੁਣ ਉੱਠਦੀ ਤੁਰੀ ਆਉਂਦੀ ਆ। ਲੀਟਰ ਲਾ ਕੇ ਦੁੱਧ ਮਿਣ ਕੇ ਦਿਖਾਉਣਾ, ਰੇਟ ਵੀ ਵੀਡੀਓ ਦੇ ਵਿੱਚ ਕਰਤਾ 1,95,000 ਰੁਪਈਆ।
ਕਰ ਦਿਆਂਗੇ ਬਾਈ, ਛੋਟ ਸੱਪਾ ਕਰ ਦਿਆਂਗੇ ਪ੍ਰਿਤਪਾਲ।
ਮਾਨਤਾਨ ਇਹਦੇ ਵਿੱਚੋਂ ਵੀ ਹੋ ਜਾਊਗਾ,
ਮੂੰਹੋਂ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ ਦੇਖੋ ਹਨਾ, ਪਰ ਕੋਈ ਦਿੰਦਾ ਨਹੀਂ 1.90 95 ਦੀ।
ਨਹੀਂ ਮਿਲਦੀ,
ਆਪਾਂ ਵੀ ਕੰਮ ਕਰਦੇ ਇੰਨੇ ਦੁੱਧ ਵਾਲੀ ਇਹੋ ਜਿਹੀ ਮੱਝ ਕੋਈ ਨਹੀਂ ਦਿੰਦਾ ਪ੍ਰਿਤਪਾਲ।
ਨਹੀਂ ਮਿਲਦੀ ਬਈ,
ਜੇ ਹਰਿਆਣੇ 'ਚ ਖੜੀ ਹੋਵੇ ਇਹਦਾ ਘੱਟੋ ਘੱਟ 2.5 ਲੱਖ 2.75 ਲੱਖ ਰੁਪਈਆ ਪ੍ਰਾਈਸ ਕਰਨਗੇ।
ਜਮਾ ਹੁੰਦਾ। ਸੋ ਬਾਕੀ ਉਹਤੇ ਖਰਚਾ ਪੈਂਦਾ, ਸਿੱਧੀ ਜਮਾ ਮਿਲ ਗਈ, ਕੋਈ ਦਲਾਲ ਦਾ ਖਰਚਾ ਨਹੀਂ ਤੁਹਾਨੂੰ, ਕੋਈ ਹੋਰ ਨਹੀਂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ 90417 41472 ਤੇ ਡਾਇਲ ਕਰੋ। ਜਿਹੜੇ ਭਾਲਦੇ ਵੀ 19-20 ਕਿਲੋ ਵਾਲੇ ਸੀ ਮੈਂ ਲੈਣੀ ਆ ਤਾਂ
ਪ੍ਰਿਤਪਾਲ ਪਤਾ ਕੀ ਗੱਲ ਆ, ਆਪਾਂ ਨੂੰ ਵੀ ਬਾਈ ਸ਼ੌਂਕ ਆ, ਕੋਈ ਆਪਣਾ ਮਜਬੂਰੀ ਨਹੀਂ ਹੈਗੀ।
ਜੀ
ਚੰਗੀਆਂ ਮੱਝਾਂ ਮਹੀਨੇ 'ਚ ਇੱਕ ਲਿਆਈਏ, ਦੋ ਲਿਆਈਏ ਹਨਾ,
ਵੀ ਲਿਆਉਣੀ ਫਿਰ ਅੱਗ ਲੱਗਣੀ ਹੋਈ ਜਮਾ
ਲੈ ਕੇ ਚੰਗੀ ਆਉਣੇ ਆ ਬਾਈ ਪ੍ਰਿਤਪਾਲ। ਘਰ ਵੀ ਆਪਾਂ ਚੰਗੀ ਰੱਖਦੇ ਆ, ਲਿਆ ਕੇ ਜਿਹੜੀ ਸੇਲ ਕਰਦੇ ਆ ਉਹ ਵੀ ਚੰਗੀ ਹੀ ਕਰਦੇ ਆ।
ਜੀ। ਸੋ ਕਹਿੰਦੇ ਬਾਬ ਜਿਹੜਾ ਮਗਰ ਬੱਚਾ ਯਾਰ ਹਨਾ, ਤੇ ਬੱਚਾ ਫਿਰ ਦੋ ਜਾਣੇ ਨੇ ਬੰਨਿਆ ਤੁਸੀਂ ਆਉਣਾ ਹਨਾ,
ਹਾਂ ਹਾਂ, ਜ਼ਿਆਦਾ ਦੁੱਧ ਪੀਂਦਾ ਕਰਕੇ ਬਾਈ ਫਿਰ ਬੱਚੇ ਦਾ ਪਾਲਣੇ ਮੱਝਾਂ ਚੰਗੀਆਂ ਮੱਝਾਂ ਦੇ ਫਿਰ
ਸੋ ਪਟਾ ਪਿਆ ਵਾ। ਸੋ ਬੱਚੇ ਦੀ ਵੈਲਿਊ ਵੀ ਮਗਰ ਪਾਊਗੀ।
ਆ ਬਾਲਟੀਆਂ।
ਸੋ ਇੱਕ ਬਾਲਟੀ ਪੁੱਤਾਂ ਦੇ ਨੇ ਉੱਤੋਂ ਦੀ ਕੱਢਤੀ ਜਮਾ। ਸੋ 5:30 ਵਜੇ ਆਪਾਂ ਚਵਾਈ ਕਰੀ ਆ। ਜਿਹੜੇ ਮੇਰੇ ਵੀਰ ਭਾਈ ਦੇ ਪਸੰਦ ਆਉਂਦੀ ਆ, ਤੁਸੀਂ ਇੱਥੇ ਮੂਹਰੀ ਰੱਖ ਦੇ, ਇੱਥੇ ਵੀਰ ਆ ਥੱਲੇ ਗੱਦੇ ਥੱਲੇ ਲਾ ਦੇ। ਉਹ ਖਾਲੀ ਬਾਲਟੀ ਕਰਦੀ ਮੋਦੀ।
ਹਾਂ ਲਓ ਆ ਓਕੇ ਪ੍ਰਿਤਪਾਲ।
ਬੈ ਠੀਕ ਆ, ਠੀਕ ਆ, ਚਲਾ ਦੇ। ਠੀਕ ਆ, ਠੀਕ ਆ। ਸੋ ਇੱਕ ਬਾਲਟੀ ਆ ਪਈ ਆ, ਨਾਲੇ ਝੱਗ ਵੀ ਬਹਿ ਜੂ ਥੱਲੇ ਨੂੰ ਵਿੱਚ। ਵੀਰ ਕਹਿੰਦਾ ਝੱਗ ਮਿਣਤੀ ਜੀ, ਆਹ ਕਰਤਾ ਜੀ, ਜਾਓ ਕਰਤਾ। ਸੋ ਜਿਹੜੇ ਨੇ ਪੈਸੇ ਲਾਉਣੇ ਆ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਵਜੀਦਕੇ ਕਲਾਂ, ਜਿਹਦਾ ਆਪਾਂ ਰਾਏਕੋਟ ਰੋਡ ਤੋਂ ਬਰਨਾਲੇ ਨੂੰ ਜਾਂਦੇ, ਉੱਤੇ ਹੀ ਬਾਈਆਂ ਦੀ ਰਿਹਾਇਸ਼ ਆ। ਕੋਲੇ ਆਓ, ਦੇਖੋ, ਦੇਖ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਕੇ ਜਾਓ। ਬਾਅਦ ਚੋਂ ਵੀਰ ਕਾਲ ਕਰਦੇ ਰਹਿੰਦੇ ਆ, ਯਾਰ ਮੇਰਾ ਵੀਡੀਓ ਪਾਉਣ ਦਾ ਕੰਮ ਆ, ਤੁਸੀਂ ਖਰੀਦਣੀ ਆ।
ਬਾਕੀ ਆਪਾਂ ਪ੍ਰਿਤਪਾਲ ਅੱਗੇ ਵੀ ਵੀਡੀਓ 'ਚ ਕਹਿ ਦਿੰਦੇ ਆ, ਦੇਖੋ ਆਪਣੇ ਘਰੇ ਕੋਈ ਚਾਰ ਟਾਈਮ ਚੋਲੇ ਵੀਰੇ, ਹਨਾ, ਜਦੋਂ ਗੇਟ ਤੋਂ ਬਾਹਰ ਹੋ ਗਈ ਆਪਣੀ, ਇਹ ਚੀਜ਼ਾਂ ਦੀ ਗਾਰੰਟੀਆਂ ਕਾਹਦੀਆਂ ਹੁੰਦੀਆਂ ਪ੍ਰਿਤਪਾਲ?
ਗੇਟੋਂ ਬਾਹਰ ਕੋਈ ਗਾਰੰਟੀ ਨਹੀਂ। ਸੋ ਸਾਹਾਂ ਵਾਲੀਆਂ ਚੀਜ਼ਾਂ ਹੈਗੀਆਂ।
ਆਹ ਵਾਲੀਆਂ ਚੀਜ਼ਾਂ ਨੇ
ਸੋ ਬਾਕੀ ਯਾਰ ਸ਼ਾਂਤ ਸੁਭਾਅ, ਝੋਟੀ ਨੇ ਪੈਰ ਨਹੀਂ ਪੱਟਿਆ ਜਮਾਂ, ਜਿਉਂ ਜਿਉਂ ਚਵਾਈ ਹੁੰਦੀ ਜਾਂਦੀ ਆ।
ਹਾਲੇ ਵੀ ਪ੍ਰਿਤਪਾਲ ਸੋਡਾ ਕਰਦੀ ਹੈ ਨਾ, ਥੋੜਾ ਜਿਹਾ ਖੜਿਆਂ ਕਰਕੇ, ਨਹੀਂ ਇਹ ਗਾਲੀ ਕਰਨ ਲੱਗ ਜਾਂਦੀ ਹੈ ਬਿਲਕੁਲ ਜੇ ਆਪਾਂ ਕੁਝ ਕਹਿ।
ਸੋ ਜਿਵੇਂ ਆਪਾਂ ਆਪਣੇ ਲੱਤਾਂ ਦੇ ਮਾਲਸ਼ ਕਰਦੇ ਆ ਵੀ ਆਰਾਮਦਾਰੀ ਆਉਂਦੀ ਹੈ, ਉਹੀ ਗੱਲ ਨੂੰ ਆਰਾਮ ਆਈ ਜਾਂਦਾ ਹੁਣ ਜਮਾ, ਹਨਾ।
ਹਾਂਜੀ ਹਾਂ ਵੀਰੇ।
ਸੋ
ਨੰਬਰ 2 ਤੇ ਬਾਈ 5:30 5:40 ਦੇ ਸਵੇਰੇ ਆਪਣੀ ਚੋਆਈ ਹੁੰਦੀ ਹੈ ਬਾਈ, ਇਹੋ ਜਿਹੇ ਵੇਲੇ ਵੀ 5:30, ਕੋਈ ਉਹ ਨਹੀਂ ਹੈਗਾ ਵੀ ਆਪਾਂ ਸੁਨੇਹਾ ਚੌਥੀ ਤੁਸੀਂ ਇੱਥੇ ਬਰਨਾਲੇ ਆਉਣਾ ਕਰਕੇ ਆਪਣੀ ਗੱਲ ਹੋ ਗਈ ਅੱਜ।
ਜੀ ਜੀ। ਸੋ ਵੀਰੋ ਲੀਟਰ ਭਾਵੇਂ ਆਪਦਾ ਘਰੋਂ ਲੈ ਕੇ ਆਇਓ, ਚੋ ਕੇ ਤਸੱਲੀ ਕਰਕੇ ਲੈ ਕੇ ਜਾਇਓ। ਸ਼ਾਂਤ ਸੁਭਾਅ ਦੀ ਝੋਟੀ, ਹਰਿਆਣੇ ਵਾਲੀ ਝੋਟੀ ਪੰਜਾਬ ਦੇ ਵਿੱਚ ਹੀ ਖੜੀ ਆ ਜਮਾ, ਤੇ ਪਤਲੇ ਕੁੰਬਲੇ ਦੇ ਵਿੱਚ ਆ। ਤੇ ਕਿਆ ਬਾਤ ਆ ਕੁਆਲਿਟੀ ਵਗੈਰਾ ਝੋਟੀ ਦੇ ਵਿੱਚ, ਤੇ ਬੱਚਾ ਮਗਰ ਹੁੰਦੜ ਹੇਲ ਜੈਡ ਬਲੈਕ ਆ ਜਮਾ, ਕੱਟਾ ਪਿੱਛੇ ਦੇਖ
ਆਪਣੇ ਕੋਲੇ ਅੱਜ ਹਫਤਾ ਹੋਇਆ ਨਹੀਂ ਇਹਨੂੰ, ਆਪਣੇ ਕੋਲ 5-4 ਦਿਨ ਪ੍ਰਮਾਤਮਾ ਸੁੱਖ ਰੱਖੇ ਹੋਰ ਖੜ ਗਈ ਬਾਈ, ਜਿੱਦਾਂ 8-9 ਕਿਲੋ ਦਾਣਾ ਖਾਣ ਲੱਗ ਗਈ ਨਾ, 20 ਪਲੱਸ ਦੁੱਧ ਦੇਣ ਵਾਲੀ ਝੋਟੀ ਹੈ।
ਜੀ। ਹੂੰ ਹੂੰ ਹੈਗਾ ਜਮਾ, ਕੋਈ ਸ਼ੱਕ ਨਹੀਂ ਯਾਰ। ਸੋ ਲੇਵਾ ਦੇਖੋ ਜਮਾ ਐਨ ਜਿਵੇਂ ਬੁਲਬੁਲ ਜਿਹਾ ਹਵਾ ਕਰਦੇ ਝਾੜਤਾ ਜਮਾ, ਹਨਾ। ਚੱਕ ਲਓ ਵੀ ਬੱਠਲ ਵਾਲੇ ਲੀਟਰ ਹੁਣ
ਲੈ ਲੀਟਰ ਲਿਆ।
ਇੱਥੇ ਰੱਖ ਬਾਲਟੀ ਕੋਲੇ, ਫੈਂਟ ਲਾ ਮਾੜਾ ਜਿਹਾ ਦੁੱਧ। ਸੋ ਲੀਟਰ ਲਾ ਕੇ ਐਨ ਜਾਂ ਆਪਾਂ ਮਿਣ ਕੇ ਦਿਖਾਉਂਦੇ ਦੁੱਧ ਹੁਣ। ਆ ਦੇਖ
ਪੰਜੀ ਲਵੇ ਹੈਗਾ ਤੇਰੀ ਵੀ ਬਣ ਜੂਗੀ।
ਪੈ ਜੇ ਕੁਆਲਿਟੀ ਪੈ ਜੂ। ਚੈੱਕ ਨਾਲ ਨਾਲ ਜਾਣਾ ਆ। ਖਾਲੀ ਲੀਟਰ ਕਰਦੀ ਮੁੱਦਾ, ਲੀਟਰ ਖਾਲੀ ਦਿਖਾ।
ਲੋ ਜੀ ਲੋ
ਚਲੋ ਇਹ ਪਾਈ ਚੱਲੀ ਹੁਣ। 1 2 3 4 5 6।
ਆ ਪੰਜ ਇੱਧਰ ਵੀ ਹੋ ਗਿਆ।
6 ਤੇ ਹੋ ਗਿਆ ਭਾਈ ਇਹ 7, 8,
9 ਬਸ 9 ਤੋਂ ਥੋੜਾ ਜਿਹਾ।
8:45। ਕੋਈ ਬੱਚਾ ਬੁੱਚਾ ਨਿਕਾਇਆ ਆਪਾਂ ਨਾ।
ਹਾਂ, ਕੁਛ ਬੱਚਾ ਪੀ ਜਾਂਦਾ, ਕੁਛ ਥੋੜਾ ਜਿਹਾ ਆਪਾਂ ਬਹਿ ਕੇ ਉਹ ਕਰਦੇ ਆਂ ਨਾ, ਉਹਦੇ ਨਾਲ ਫਰਕ ਪੈ ਜਾਂਦਾ।
ਸੋ 18 ਲੀਟਰ ਦੁੱਧ, 17 ਮੰਨ ਕੇ ਸੌਦਾ ਕਰਕੇ ਆਵੇ ਆਪਣੇ ਨਾਲ ਤਾਂ
18 ਲੀਟਰ ਦਾ ਬਾਈ ਵਰਤਪਾਲ ਕੋਈ ਵੀ ਆਪਾਂ ਘਰੇ ਚਵਾ। ਚਲੋ 17 ਮੰਨ ਲਿਓ, 18 ਤੋਂ ਉੱਪਰ ਹੀ ਆ ਦੁੱਧ ਤਾਂ ਬਾਈ।
ਜੀ। ਸੋ 1,95,000 ਤੇ ਆਹ ਪਈ ਆ ਬਾਲਟੀ ਡੱਕੀ, ਦੁੱਧ ਫੈਟ ਕੇ ਜਮਾ ਮਿਣ ਕੇ ਦਿਖਾਤਾ ਆਪਾਂ ਤੁਹਾਨੂੰ, ਤੇ ਲੇਵਾ ਵੀ ਨਹੀਂ ਵਾਂਗੂ ਐਨ ਜਮਾ ਝਾੜਿਆ ਪਿਆ ਝੋਟੀ ਦਾ। ਸੋ ਇਹ ਨਹੀਂ ਗੱਲ ਆ ਦੇਖੋ ਜਮਾ, ਤੇ ਬਾਕੀ ਠੰਡੀ ਸੀਲ ਤਾਂ ਇੰਨੀ ਹੈ, ਚਾਹੇ ਉੱਠ ਉੱਠ ਬੈਠੀ ਚੱਲੋ ਹਨਾ।
ਬਿਲਕੁਲ ਹਾਂ ਬਾਈ, ਭਾਵੇਂ ਚਵਾਈ ਕਰਦੇ ਵਿੱਚ ਆਪਦੀ ਉੱਠ ਕੇ ਬਹਿ ਜਾਓ ਦੁਬਾਰਾ ਸਾਰਾ।
ਸੋ ਬੱਚਾ ਦੇਖੋ ਮਗਰ ਜੈਡ ਬਲੈਕ ਬੱਚਾ ਆ ਗਿਆ, ਪਿੰਡ ਵਜੀਦਕੇ ਕਲਾਂ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।